ਕਾਇਮ ਹੋ ਜਾਓ। ਆ ਗਏ ਕਿਸਾਨ ਮਜ਼ਦੂਰ ਭੈਣਾਂ ਭਰਾ ਮੈਦਾਨ ਦੇ ਵਿੱਚ ਤੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਛੋਟੇ ਮੁਲਾਜ਼ਮਾਂ ਨੂੰ, ਵਪਾਰੀਆਂ ਨੂੰ, ਵਿਦਿਆਰਥੀਆਂ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਇੱਕ ਲੜੀ ਦੇ ਵਿੱਚ ਪਰੋ ਕੇ ਇਹਨਾਂ ਕਾਰਪੋਰੇਟਾਂ ਦੇ ਸੇਵਾਦਾਰਾਂ ਦੀਆਂ ਗੋਡਣੀਆਂ ਉਦੋਂ ਵੀ ਜ਼ਿਆਦਾ ਲਵਾਵਾਂਗੇ, ਰਗੜਾਂਗੇ ਨੱਕ ਇਹਨਾਂ ਦਾ ਧੌਣਾਂ ਤੋਂ ਫੜ ਕੇ, ਜਿਵੇਂ ਦਿੱਲੀ ਮੋਰਚੇ ਵੇਲੇ ਰਗੜਿਆ ਸੀ। ਕਿਉਂ? ਕਿਉਂਕਿ ਜਿਹੜਾ ਨਵਾਂ ਖੇਤੀ ਮੰਡੀਕਰਨ ਨੀਤੀ ਖਰੜਾ ਲਿਆਂਦਾ, ਇਹ ਉਹੀ ਤਿੰਨ ਕਾਲੇ ਕਾਨੂੰਨ ਜਿਹੜੇ ਆਪਾਂ 700 750 ਕੁਰਬਾਨੀਆਂ ਦੇ ਕੇ ਪੜਵਾਏ ਸੀ, ਪਾਰਲੀਮੈਂਟ 'ਚ ਰੱਦ ਕਰਵਾਏ ਸੀ, ਉਹ ਖੇਤੀ ਮੰਡੀਕਰਨ ਖਰੜੇ ਰਾਹੀਂ ਉਵੇਂ GST tax ਵਾਂਗੂ ਰਾਜ ਸਰਕਾਰਾਂ ਤੋਂ, ਸੂਬਿਆਂ ਦੀਆਂ ਸਰਕਾਰਾਂ ਤੋਂ ਪ੍ਰਵਾਨਗੀ ਲੈ ਕੇ, ਸਕੱਤਰਾਂ ਦੀਆਂ ਕਮੇਟੀਆਂ ਬਣਾ ਕੇ ਉਹੀ ਕਾਲੇ ਕਾਨੂੰਨ ਉਦੋਂ ਵੀ ਵੱਡੀ ਪੱਧਰ ਤੇ ਲਾਗੂ ਕੀਤੇ ਜਾ ਰਹੇ ਆ। ਕਿਉਂਕਿ ਮੰਡੀਕਰਨ ਖਰੜੇ ਮੁਤਾਬਕ ਆ ਸਰਕਾਰੀ ਮੰਡੀਆਂ ਦਾ ਖਾਤਮਾ ਕਰਕੇ ਕਿਹਾ ਤਾਂ ਇਹ ਆ ਵੀ ਇੱਕ ਅਧਿਕਾਰ ਖਤਮ ਕਰਨਾ ਹੈ, ਪਰ ਮਤਲਬ ਉਹਦਾ ਇਹ ਹੈ ਵੀ ਸਰਕਾਰ ਦਾ ਕੰਟਰੋਲ ਹੈ ਜਿਹੜਾ ਇਹਨਾਂ ਮੰਡੀਆਂ ਤੇ ਜਿੰਨਾ ਕੁ ਵੀ ਹੈਗਾ, ਜਿੱਥੇ ਵੀ ਸੰਘਰਸ਼ ਕਰਕੇ ਉਹ ਕੰਟਰੋਲ ਕਾਇਮ ਰੱਖ ਲਿਆ ਕਿਸਾਨਾਂ ਮਜ਼ਦੂਰਾਂ ਨੇ, ਉਹ ਵੀ ਖਤਮ ਕਰਨਾ ਕੰਟਰੋਲ। ਇੱਕ ਅਧਿਕਾਰ ਖਤਮ ਕਰਨ ਦਾ ਮਤਲਬ ਇਹ ਹੈ ਖੁੱਲੀ ਛੁੱਟੀ ਦੇਣੀ ਹੈ ਇਹ ਕਾਰਪੋਰੇਟ ਕੰਪਨੀਆਂ ਨੂੰ, ਅਡਾਨੀਆਂ ਦੇ ਸੈਲੋ ਗੋਦਾਮਾਂ ਨੂੰ, ਤੇ ਉਹ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਜਿਨ੍ਹਾਂ ਦਾ ਵਿਕੀਪੀਡੀਆ ਨੇ ਅਧਿਐਨ ਕਰਕੇ ਜਿਹੜੀ ਰਿਪੋਰਟ ਜਾਰੀ ਕੀਤੀ ਆ, ਦੁਨੀਆ ਦਾ ਮੀਡੀਆ ਵਿਕੀਪੀਡੀਆ ਲੋਕ ਪੱਖੀ, ਜਿਹਨੇ ਦੱਸਿਆ ਬਈ ਕਿਵੇਂ ਚਾਰ ਵੱਡੀਆਂ ਕਾਰਪੋਰੇਟ ਕੰਪਨੀਆਂ ABCD ਲਿਖਿਆ ਉਹਨਾਂ ਨੂੰ, ਆਰਚਰ, ਮਿਡਲੈਂਡ, ਬੂੰਗਾ ਤੇ ਕਾਰਗਲ ਤੇ ਡ੍ਰੇਪਸ, ABCD ਉਹਨਾਂ ਦੇ ਪਹਿਲੇ ਅੱਖਰ ਆ। ਉਹਨਾਂ ਨੇ ਜਿਹੜੇ ਦੇਸ਼ਾਂ ਦੀਆਂ ਮੰਡੀਆਂ ਤੇ ਕਬਜ਼ਾ ਕਰ ਲਿਆ, 2011 ਚ 20 ਕਰੋੜ 30 ਲੱਖ ਏਕੜ ਜ਼ਮੀਨ ਉਹਨਾਂ ਨੇ ਆਪਦੇ ਕਬਜ਼ੇ 'ਚ ਲੈ ਲਈ ਸੀ ਉਹਨਾਂ ਦੇਸ਼ਾਂ ਦੀ। ਤੇ ਜਿਹੜੀ ਅੱਜ ਦੀ ਰਿਪੋਰਟ ਆ ਪਿਛਲੇ ਸਾਲ ਦੀ, ਉਹ ਹੈਗੀ ਆ 49 ਅਰਬ ਹੈਕਟਰ ਜ਼ਮੀਨ ਦੇ ਸੌਦੇ ਪੂਰੀ ਦੁਨੀਆ 'ਚ ਹੋ ਚੁੱਕੇ ਆ। ਉਹਨਾਂ ਇਹੋ ਜਿਹੀਆਂ ਕੰਪਨੀਆਂ ਹੋਰ ਵੀ ਕੁਝ ਰਲ ਗਈਆਂ, ਉਹਨਾਂ ਦੇ ਨਾਲ ਸੌਦੇ ਕਰ ਚੁੱਕੀਆਂ। ਐਂ ਹੀ ਮਜਬੂਰ ਕਰਕੇ, ਜਿਵੇਂ ਆਪਾਂ ਨੂੰ ਮਜਬੂਰ ਕਰਨ ਵਾਲਾ ਖਰੜਾ ਲਿਆਂਦਾ ਵੀ ਜਦੋਂ ਇਹਨਾਂ ਦੀਆਂ ਜਿਣਸਾਂ ਰੁਲ ਗਈਆਂ, ਪੱਲੇ ਹੀ ਕੱਖ ਨਾ ਪਿਆ, ਇਹ ਹੱਥ ਬੰਨ੍ਹ ਕੇ ਜ਼ਮੀਨਾਂ ਦੇਣਗੇ ਸਾਨੂੰ। ਐਂ ਸੌਦੇ ਹੁੰਦੇ ਆ ਜਿੱਥੇ ਕਿਸਾਨਾਂ ਦੀਆਂ ਫਸਲਾਂ ਰੋਲ ਕੇ ਜ਼ਮੀਨਾਂ ਖੋਹੀਆਂ ਜਾਂਦੀਆਂ। ਇਹ ਤਰੀਕਾ ਉਹਨਾਂ ਦਾ, ਕਾਰਪੋਰੇਟਾਂ ਦਾ। ਇਹ ਮੰਡੀਕਰਨ ਖਰੜੇ ਰਾਹੀਂ ਇਹੀ ਤਰੀਕਾ ਲਾਗੂ ਕੀਤਾ ਜਾ ਰਿਹਾ ਹੈ। ਪਰ ਇਹਦੇ ਸਾਰੇ ਪੱਖ ਆਮ ਲੋਕਾਂ ਤੱਕ ਲਿਜਾਣੇ, ਕਿਉਂਕਿ ਜਿਹੜਾ ਗੋਦੀ ਮੀਡੀਆ ਉਹ ਤਾਂ ਸਰਕਾਰ ਦੇ ਪੱਖ ਲਿਜਾ ਰਿਹਾ, ਜਿਹੜਾ ਆਮ ਮੀਡੀਆ ਆਪਾਂ ਨੂੰ ਕਵਰ ਕਰਦਾ, ਇਹਦਾ ਬਹੁਤਾ ਦੇਸ਼ ਦੇ ਵਿੱਚ ਉਸ ਤਰ੍ਹਾਂ ਦਾ ਫੈਲਾਅ ਹੈ ਨਹੀਂ। ਕਰਦੇ ਆ ਆਪਦੇ ਯਤਨ ਬਹੁਤ, ਪਰ ਨਹੀਂ ਉਸ ਪੱਧਰ ਤੇ ਨਹੀਂ ਹੁੰਦਾ ਜਿਸ ਪੱਧਰ ਤੇ ਕਾਰਪੋਰੇਟਾਂ ਦਾ ਪ੍ਰਚਾਰ ਹੁੰਦਾ। ਇਹ ਕਮੀ ਕਿਹਨੇ ਪੂਰੀ ਕਰਨੀ ਹੈ? ਇਹ ਤੁਸੀਂ ਤੇ ਅਸੀਂ ਸਾਰਿਆਂ ਨੇ ਰਲ ਕੇ ਪੂਰੀ ਕਰਨੀ ਹੈ। ਘਰ ਘਰ ਪ੍ਰਚਾਰ, ਜਿਵੇਂ ਦਿੱਲੀ ਘੋਲ ਤੋਂ ਪਹਿਲਾਂ ਲਗਾਏ ਸੀ, ਹਰ ਪਿੰਡ 'ਚ, ਹਰ ਘਰ 'ਚ ਇਹ ਪ੍ਰਚਾਰ ਪਹੁੰਚ ਜੇ। ਫੇਰ ਆਹ ਜਿਹੜੀ ਆਪਾਂ ਕਹਿੰਦੇ ਆ ਵੀ ਅੱਜ ਦੀ ਇਹ ਰੈਲੀ, ਮਹਾ ਰੈਲੀ, ਚੇਤਾਵਨੀ ਹੈ ਇੱਥੋਂ ਦੀਆਂ ਸਰਕਾਰਾਂ ਨੂੰ ਵੀ ਕਾਇਮ ਹੋ ਜਾਓ, ਅਸੀਂ ਆ ਗਏ ਮੈਦਾਨ ਦੇ ਵਿੱਚ। ਇਹ ਫੇਰ ਹੀ ਲਾਗੂ ਹੋਊਗੀ ਇਹ ਗੱਲ, ਫੇਰ ਹੀ ਇਹ ਖੇਤੀ ਮੰਡੀਕਰਨ ਨੀਤੀ ਖਰੜਾ ਰੱਦ ਹੋਊਗਾ, ਫੇਰ ਹੀ ਆਪਣੀਆਂ ਜ਼ਮੀਨਾਂ ਬਚਣਗੀਆਂ, ਫੇਰ ਹੀ ਆਪਣੇ ਬੱਚਿਆਂ ਦਾ ਭਵਿੱਖ ਬਚੂਗਾ। ਜੇ ਜ਼ਮੀਨਾਂ ਹੈਗੀਆਂ ਤਾਂ ਰੋਟੀ ਖਾ ਸਕਦੇ ਆ, ਜੇ ਮੁੱਲ ਲੈ ਕੇ ਰੋਟੀ ਖਾਣੀ ਹੋਵੇ ਤਾਂ ਜਿਹੜੇ ਸੜਕਾਂ ਦੇ ਕਿਨਾਰੇ ਪਏ ਆ, ਇਹੋ ਜਿਹੀ ਠੰਡ 'ਚ ਮਰ ਰਹੇ, ਜਿਨ੍ਹਾਂ ਦੀਆਂ ਖਬਰਾਂ ਵੀ ਨਹੀਂ ਲਾਉਂਦੇ ਉਹ ਮੀਡੀਆ ਵਾਲੇ ਵੀ ਇੰਨੀਆਂ ਮੌਤਾਂ ਹੋ ਗਈਆਂ ਭੁੱਖ ਦੇ ਨਾਲ, ਠੰਡ ਦੇ ਨਾਲ, ਖਬਰਾਂ ਵੀ ਨਹੀਂ ਲਾਈਆਂ ਜਾ ਰਹੀਆਂ। ਫਿਰ ਉਹ ਹਾਲਤ ਆਪਣੀ ਬਣਾਉਣ ਨੂੰ ਫਿਰਦੀਆਂ ਇਹ ਸਰਕਾਰਾਂ। ਆਪਣਾ ਸੰਯੁਕਤ ਕਿਸਾਨ ਮੋਰਚਾ, ਚਾਹੇ ਕੋਈ ਜਥੇਬੰਦੀ ਕਿਸਾਨਾਂ ਦੀ ਜਿਹੜੇ ਮਰਜ਼ੀ ਰੂਪ ਦੇ ਵਿੱਚ ਸੰਘਰਸ਼ ਕਰ ਰਹੀ ਹੋਵੇ, ਕੋਈ ਮਰਨ ਵਰਤ ਹੈ, ਕੋਈ ਹੋਰ ਦਿੱਲੀ ਮਾਰਚ ਹੈ, ਕੋਈ ਵੀ ਰੂਪ ਵਰਤ ਰਹੀ ਹੋਵੇ, ਜਦੋਂ ਵੀ ਉਹਦੇ ਤੇ ਜ਼ਬਰ ਹੁੰਦਾ, ਹਮੇਸ਼ਾ ਹਾਅ ਦਾ ਨਾਅਰਾ ਮਾਰਿਆ ਸੰਯੁਕਤ ਕਿਸਾਨ ਮੋਰਚੇ ਨੇ। ਉਹ ਕਿਸੇ ਵੀ ਰੂਪ 'ਚ ਹੋਵੇ, ਉਹ ਅਰਥੀਆਂ ਸਾੜ ਕੇ ਹੋਵੇ, ਉਹ ਰੇਲਾਂ ਰੋਕ ਕੇ ਹੋਵੇ, ਉਹ ਬੰਦ ਕਰਕੇ ਹੋਵੇ, ਕਿਸੇ ਵੀ ਰੂਪ ਦੇ ਵਿੱਚ ਡਟ ਕੇ ਹਾਅ ਦਾ ਨਾਅਰਾ ਮਾਰਿਆ। ਤੇ ਹੁਣ ਵੀ ਜੋ ਐਲਾਨ ਹੋਣ ਵਾਲਾ ਉਹ ਇਹੀ ਹੈ ਕਿ ਜਿਹੜੇ ਪਿਛਲੇ ਯਤਨ ਸੰਯੁਕਤ ਕਿਸਾਨ ਮੋਰਚੇ ਦੇ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਸਾਂਝੇ ਸੰਘਰਸ਼ ਵਾਸਤੇ, ਤਾਲਮੇਲਵੇਂ ਸੰਘਰਸ਼ ਵਾਸਤੇ ਸਹਿਮਤ ਕਰਕੇ ਵੱਡਾ ਮੋਰਚਾ ਇਸ ਮੋਦੀ ਸਰਕਾਰ ਦੇ ਖਿਲਾਫ।